Unmute ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਆ ਕੁਲਵਿੰਦਰ ਸਿੰਘ ਸਲੇੜੀ। ਅਸੀਂ ਬਾਰਡਰ ਏਰੀਏ ਦੇ ਨਾਲ ਲੱਗਦੇ ਪਿੰਡਾਂ ਦੀਆਂ ਸਮੱਸਿਆਵਾਂ ਤੋਂ ਤੁਹਾਨੂੰ ਜਾਣੂ ਕਰਵਾ ਰਹੇ ਹਾਂ। ਤਾਂ ਉਸੇ ਦੇ ਚੱਲਦਿਆਂ Ajnala ਹਲਕੇ ਦੇ ਪਿੰਡ ਚਾਹੜਪੁਰ ਦੇ ਵਿੱਚ ਪਹੁੰਚੇ ਹਾਂ। ਇੱਥੋਂ ਦੇ ਪਿੰਡਾਂ ਦੇ ਲੋਕਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੀਆਂ ਕੀ ਕੁਝ ਸਮੱਸਿਆਵਾਂ ਨੇ, ਖੇਤੀ ਨੂੰ ਲੈ ਕੇ ਕੀ ਸਮੱਸਿਆਵਾਂ ਨੇ ਤੇ ਪਿੰਡ ਦੇ ਵਿਕਾਸ ਕਿੱਥੋਂ ਤੱਕ ਹੋਇਆ ਤੇ ਨਾਲ ਹੀ ਜਿਹੜਾ ਪੜ੍ਹਾਈ ਨੂੰ ਲੈ ਕੇ ਤੇ ਹੋਰ ਜਿਹੜੀਆਂ ਕੀ ਕੁਝ ਸਮੱਸਿਆਵਾਂ ਨੇ ਉਹਨਾਂ ਦੀਆਂ, ਆਓ ਉਹਨਾਂ ਦੇ ਕੋਲੋਂ ਹੀ ਜਾਣਦੇ ਹਾਂ। ਤਾਂ Ajnala ਹਲਕੇ ਦੇ ਪਿੰਡ ਚਾਹੜਪੁਰ ਦੇ ਵਿੱਚ ਖੜੇ ਆ। ਇੱਥੋਂ ਦੇ ਮੋਹਤਬਰ ਜਿਹੜੇ ਪਿੰਡ ਦੇ ਸੱਜਣ ਨੇ, ਉਹ ਸਾਡੇ ਨਾਲ ਇੱਥੇ ਮੌਜੂਦ ਨੇ। ਇੱਥੋਂ ਦੀਆਂ ਕੀ ਕੁਝ ਸਮੱਸਿਆਵਾਂ ਨੇ, ਪਿੰਡ ਦੀਆਂ ਕੀ ਸਮੱਸਿਆਵਾਂ ਨੇ ਤੇ ਕਿਸਾਨੀ ਨੂੰ ਲੈ ਕੇ ਕੀ ਸਮੱਸਿਆਵਾਂ ਨੇ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਪ੍ਰਗਟ ਸਿੰਘ ਜੀ।
ਪ੍ਰਗਟ ਸਿੰਘ ਜੀ, ਕੀ ਕੁਝ ਸਮੱਸਿਆਵਾਂ ਨੇ ਜਿਹੜੀਆਂ ਪਿੰਡ ਦੀਆਂ ਜੀ?
ਸਮੱਸਿਆ ਜੀ, ਸਾਡੇ ਜਿੱਥੇ ਜਿਹੜਾ ਬਾਰਡਰ ਦਾ ਏਰੀਆ ਆ, ਇੱਥੇ ਇਹ ਪਦਾਈ ਕਦੀਮ ਜ਼ਮੀਨਾਂ, ਸੈਂਟਰ ਗੌਰਮੈਂਟ ਦੀਆਂ ਜ਼ਮੀਨਾਂ ਤੇ ਜੰਗਲਾਤ ਦੀਆਂ ਜ਼ਮੀਨਾਂ ਤੇ ਜਿਨ੍ਹਾਂ ਤੇ ਸਾਡੇ ਪਿਓ ਦਾਦੇ ਨੇ ਪੁੱਟ ਕੇ ਆਬਾਦ ਕੀਤੀਆਂ ਆ, ਤੇ ਆਹ ਅਸੀਂ ਲੰਮੇ ਸਮੇਂ ਤੋਂ ਟੇਕ ਲਾ ਕੇ ਬੈਠੇ ਹਾਂ ਕਿ ਸਰਕਾਰਾਂ ਕਿਤੇ ਆਉਣਗੇ ਨੇ, ਸਾਨੂੰ ਇਹ ਜ਼ਮੀਨਾਂ ਦੇ ਮਾਲਕੀ ਹੱਕ ਦੇਣਗੇ। ਇਹ ਬਹੁਤ ਵੱਡਾ ਸਾਡੀ ਇਹ ਵਾਸਤੇ ਸਮੱਸਿਆ ਆ, ਕਿਉਂਕਿ ਜਿਹੜੀਆਂ ਇਹ ਜ਼ਮੀਨਾਂ, ਇਹਨਾਂ ਦੇ ਵਿੱਚ ਨਾ ਤਾਂ ਸਾਨੂੰ ਪਾਣੀ ਵਾਸਤੇ ਕੋਈ ਮੋਟਰ ਦਾ ਕਨੈਕਸ਼ਨ ਮਿਲਦਾ। ਤੇ ਸਰਕਾਰ ਨੂੰ ਸਾਡੀ ਅਪੀਲ ਆ ਵੀ ਇਹਨਾਂ ਜ਼ਮੀਨਾਂ ਨੂੰ ਪੱਕਾ ਕਰਕੇ ਕਿਸਾਨਾਂ ਨੂੰ ਮਾਲਕੀ ਹੱਕ ਦਿੱਤੇ ਜਾਣ। ਤੇ ਦੂਜੇ ਨੰਬਰ ਤੇ ਸਾਡੀਆਂ ਜਿਹੜੀਆਂ ਮਾਲਕੀ ਜ਼ਮੀਨਾਂ ਆ, ਦਰਿਆ ਬੁਰਦਾ ਹੋਈਆਂ ਨੇ, ਸਰਕਾਰ ਉਹਦਾ ਸਾਨੂੰ ਕੋਈ ਮੁਆਵਜ਼ਾ ਨਹੀਂ ਹੈ। ਉੱਥੋਂ ਅਸੀਂ ਮੱਛੀ ਨਹੀਂ ਫੜ ਸਕਦੇ ਆਪਣੀ ਜ਼ਮੀਨ ਦੇ ਵਿੱਚੋਂ, ਰੇਤਾ ਨਹੀਂ ਆਪਣੇ ਘਰ ਬਣਾਉਣ ਵਾਸਤੇ ਨਹੀਂ ਲਿਆ ਸਕਦੇ। ਸਰਕਾਰ ਨੂੰ ਚਾਹੀਦਾ ਕਿ ਜਿਹੜੀਆਂ ਸਾਡੀਆਂ ਜ਼ਮੀਨਾਂ ਦਰਿਆ ਬੁਰਦਾ ਹੋਈਆਂ ਨੇ, ਜਿਸ ਤਰ੍ਹਾਂ ਤਾਰੋਂ ਪਾਰ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਨਾ, ਉਸ ਤਰਜ਼ ਤੇ ਸਾਨੂੰ ਇਹ ਮੁਆਵਜ਼ਾ ਦੇਣਾ ਚਾਹੀਦਾ ਆ।
ਤਾਂ ਮੁਆਵਜ਼ੇ ਦੀ ਮੰਗ ਹੈ। ਤੇ ਪਿੰਡ ਦੇ ਵਿੱਚ ਕੀ ਕੁਝ ਸਮੱਸਿਆਵਾਂ ਨੇ? ਪਿੰਡ ਦੇ ਵਿੱਚ ਵਿਕਾਸ ਹੈਗਾ ਜਿਹੜਾ ਹੋਣਾ ਚਾਹੀਦਾ ਜਾਂ ਹੋਰ ਜਿਹੜੀਆਂ ਸਰਕਾਰੀ ਸਹੂਲਤਾਂ ਨੇ ਉਹ ਪਹੁੰਚਦੀਆਂ ਨੇ?
ਵੇਖੋ ਸਰ, ਜੇ ਪਿੰਡ ਦੀ ਗੱਲ ਕਰੀਏ ਤੇ ਪਿੰਡ ਦੇ ਵਿੱਚ ਇਵੇਂ ਆ ਵੀ ਜਿਵੇਂ ਤੇ ਪਿਛਲੇ ਪਿੰਡਾਂ ਦੇ ਵਿੱਚ ਲੋਕਾਂ ਦੇ ਪੱਕੇ ਪਿੰਡ ਆ, ਜਿੱਦਾਂ ਤੇ ਉੱਥੇ ਪਿੰਡਾਂ ਦੇ ਵਿੱਚ ਸਹੂਲਤਾਂ ਆ, ਜਿੱਦਾਂ ਮੋਸਟਲੀ ਪਿੰਡਾਂ ਦੇ ਵਿੱਚ ਕੀ ਆ ਕਿ ਛੱਪੜ ਪੱਕੇ ਕਰਦੇ ਆ। ਸਾਡੇ ਪਿੰਡ ਦੇ ਛੱਪੜ ਦੀ ਪਹਿਲੀ ਗੱਲ ਜਗ੍ਹਾ ਹੀ ਨਹੀਂ ਕਿਤੇ ਚੱਜ ਨਾਲ ਹੈਗੀ ਵੀ ਜਿਹੜਾ ਪਾਣੀ ਬੰਦਿਆਂ ਨਿਕਾਸੀ ਹੋ ਸਕੇ ਚੱਜ ਨਾਲ ਪਿੰਡ ਦੀ। ਸਭ ਤੋਂ ਵੱਡੀ ਮੁਸ਼ਕਲ ਤੇ ਸਾਨੂੰ ਇਹ ਆ। ਉਸ ਤੋਂ ਬਾਅਦ 'ਚ ਕੀ ਹੈ ਜੀ, ਸਾਡੇ ਪਿੰਡ ਕੋਈ ਗਰਾਊਂਡ ਹੀ ਨਹੀਂ ਹੈਗੀ।
ਜਦੋਂ ਗਰਾਊਂਡ ਨਾ ਹੋਈ, ਬੱਚੇ ਜਿਹੜੇ ਆ ਉਹ ਬਾਹਰ ਮੋੜਾਂ 'ਤੇ ਖਲੋਣਗੇ, ਮੋੜਾਂ 'ਤੇ ਖੜਨਗੇ, ਨਸ਼ਿਆਂ 'ਚ ਲੱਗਣਗੇ। ਗਰਾਊਂਡ ਪਿੰਡ ਦੇ ਵਿੱਚ ਹੋਏ ਤੇ ਬੱਚੇ ਜਿਹੜੇ ਆਟੋਮੈਟਿਕ ਹੀ ਰੁਝਾਨ ਇੱਧਰ ਨੂੰ ਹੋ ਜਾਂਦਾ ਆ, ਖੇਡਾਂ ਵੱਲ ਨੂੰ ਹੋ ਜਾਂਦਾ। ਬੱਚੇ ਨੇ ਸ਼ਾਮੀ ਸਕੂਲੋਂ ਆਉਣਾ ਤੇ ਸ਼ਾਮ ਨੂੰ ਨੇ ਪੜ੍ਹਾਈ ਉੱਧਰ ਚੱਲ ਜਾਣਾ ਖੇਡਾਂ ਵਾਲੇ ਪਾਸੇ, ਗਲਤ ਪਾਸੇ ਧਿਆਨ ਨਹੀਂ ਜਾਂਦਾ ਬੱਚੇ ਦਾ। ਨਿਕਾਸੀ ਜਿਹੜੀ ਪਾਣੀ ਦੀ, ਇਹ ਵੀ ਬਹੁਤ ਜ਼ਰੂਰੀ ਆ ਜੀ। ਚੱਜ ਨਾਲ ਜੇ ਚੰਗੀ ਤਰ੍ਹਾਂ ਸੋਚਿਆ ਜਾਵੇ ਜਾਂ ਦੂਜੇ ਪਿੰਡਾਂ ਨਾਲ ਕੰਪੇਅਰ ਕੀਤਾ ਜਾਵੇ ਨਾ, ਸਾਡੇ ਪਿੰਡ ਦੇ ਵਿੱਚ ਅਜੇ ਤੱਕ ਕੋਈ ਐਡੀ ਕੋਈ ਨਿਕਾਸੀ ਕੁਛ ਨਹੀਂ, ਐਡਾ ਕੋਈ ਵਧੀਆ ਕੋਈ ਚੰਗੇ ਲੈਵਲ 'ਤੇ ਜੇ ਆਪਾਂ ਗਿਣ ਲਈਏ ਵੀ ਸਾਡੇ ਪਿੰਡ ਦਾ ਕੋਈ ਵਿਕਾਸ ਹੋਇਆ ਹੋਵੇ, ਨਹੀਂ ਹੋਇਆ। ਸਿਰਫ ਇਹ ਵੇਖ ਲਓ ਵੀ ਹਾਂ, ਆਮ ਸੜਕਾਂ ਨਾਲੀਆਂ ਜਿਹੜੀਆਂ, ਇਹ ਤਾਂ ਜਦੋਂ ਦੀਆਂ ਸਰਕਾਰਾਂ ਬਣਦੀਆਂ ਹੁੰਦੀਆਂ ਉਦੋਂ ਦੀਆਂ ਇਹ ਗੱਲਾਂ ਚੱਲਣ ਡੀਆਂ, ਨਾਲੀਆਂ ਬਣਾਤੀਆਂ ਨਹੀਂ, ਫਲਾਣੀਆਂ ਸੜਕਾਂ ਬਣਾਤੀਆਂ ਜੀ, ਇਹ ਤਾਂ ਸਰ ਚੱਲਦਾ ਹੀ ਆਉਣ ਡਿਆ ਕੰਮ। ਪਰ ਜੇ ਆਪਾਂ ਇਹ ਚੀਜ਼ ਸੋਚੀਏ ਵੀ ਜੇ ਆਪਾਂ ਦੂਜੇ ਪਿੰਡਾਂ ਨਾਲ ਸਾਡੇ ਪਿੰਡ ਨੂੰ ਕੰਪੇਅਰ ਕਰੀਏ ਤੇ ਬੈਠੇ ਅਸੀਂ ਬਾਰਡਰ 'ਤੇ ਆ। ਇੱਕ ਸਾਡੇ ਸਭ ਤੋਂ ਵੱਡੀ ਪ੍ਰੋਬਲਮ ਆ, ਵੇਖੋ ਅਸੀਂ ਦਰਿਆ ਦੇ ਕੰਢੇ 'ਤੇ ਬੈਠੇ ਆ, ਆਹ BSF ਲੱਗੀ ਆ, ਇਹ BSF ਲੱਗੀ ਆ ਤੇ ਵੇਖੋ ਸਾਨੂੰ ਬੱਤੀ ਨਾ ਰਾਤ ਨੂੰ ਦੇਣੀ ਆ। ਮੰਨ ਲਓ ਹਨੇਰੇ ਸਵੇਰੇ ਅਸੀਂ ਬਾਹਰ ਨਿਕਲਦੇ ਹਾਂ, BSF ਵਾਲਾ ਕੋਈ ਸਾਨੂੰ ਗੋਲੀ ਮਾਰ ਦਿੰਦਾ, ਸਾਡੀ ਕੋਈ ਸੇਫਟੀ ਨਹੀਂ ਆ।
ਨਹੀਂ, ਤੁਹਾਡੇ ਵੀ ਇਹਦੇ ਬੱਤੀ ਆਉਂਦੀ ਨਹੀਂ ਇੱਧਰ?
ਬੱਤੀ ਜਿਹੜੀ ਆਉਂਦੀ ਰਾਤ ਨੂੰ ਪਿੰਡਾਂ ਵਾਲੀ ਤੇ ਆਉਂਦੀ ਆ, ਜਿਹੜੀ ਸਾਡੀ ਮੋਟਰਾਂ ਦੀ ਕਨੈਕਸ਼ਨਾਂ ਦੀ ਬੱਤੀ ਆ ਨਾ, ਉਹ ਸਾਨੂੰ ਰਾਤ ਨੂੰ ਦਿੰਦੇ ਆ ਇਹ।
ਜਿਹੜਾ ਕਿਸਾਨੀ ਦਾ ਵੀ ਵੱਡਾ ਮੁੱਦਾ, ਮਤਲਬ
ਵੱਡਾ ਮੁੱਦਾ ਜੇ, ਵੱਡਾ ਮਸਲਾ ਜੇ ਸਾਡਾ, ਇਹ ਸਭ ਤੋਂ ਵੱਡਾ ਮਸਲਾ ਇਦਾਂ ਆ ਵੀ ਕਿਉਂਕਿ ਸਾਨੂੰ ਹਨੇਰੇ ਸਵੇਰੇ ਪੈਲੀਆਂ 'ਚ ਜਾਣਾ ਪੈਣਾ ਜਦੋਂ ਬੱਤੀ ਰਾਤ ਆਊਗੀ, ਝੋਨਿਆਂ ਦੇ ਵਿੱਚ ਵੀ। ਤੇ ਉਹ ਵੇਖੋ ਸਭ ਤੋਂ ਅਸੀਂ ਕਾਫੀ ਵਾਰ ਇਹਨਾਂ ਨੂੰ ਗੁਹਾਰ ਲਾਈ ਆ ਆਪਣਾ ਬਿਜਲੀ ਬੋਰਡ ਨੂੰ, ਪ੍ਰਸ਼ਾਸਨ ਨੂੰ ਵੀ, ਵੀ ਤੁਸੀਂ ਇਹ ਚੀਜ਼ ਸੋਚੋ, ਜਿਹੜੇ ਸਾਡੇ ਵਰਗੇ ਪਿੰਡ ਆ, ਜਿੱਦਾਂ ਚਾਹੜਪੁਰ ਹੋ ਗਿਆ, ਜਿਨ੍ਹਾਂ ਦੀ ਜ਼ਮੀਨ ਇੱਦਾਂ ਦਰਿਆ ਦੇ ਕੰਢੇ ਤੇ ਆ, ਕੋਟ ਰਾਜ ਦਾ, ਇਹਨਾਂ ਪਿੰਡਾਂ ਨੂੰ ਬੱਤੀ ਦੇਣੀ ਦਿੱਤੀ ਜਾਵੇ। ਜਿਵੇਂ ਰਾਵੀ ਪਾਰ ਨੂੰ ਸਾਡੇ ਦਿੰਦੇ ਆ ਨਾ, ਰਾਵੀ ਪਾਰ ਨੂੰ ਉਹਦੇ ਨਾਲ ਸਾਡਾ ਫੀਡਰ ਜੋੜਿਆ ਜਾਵੇ। ਇੱਧਰ ਵੀ ਲੋਕਾਂ ਨੂੰ ਤੰਗੀ ਓਨੀ ਆ। ਹੁਣ ਉਹ ਦਰਿਆ ਦੇ ਕੰਢੇ ਵੇਖੋ, ਉਹ ਦਰਿਆ ਦੇ ਅਸੀਂ ਜਾਣਾ, ਉਹ ਦਰਿਆ ਦੇ ਕੰਢੇ ਤੱਕ ਜਿਹੜੀ ਹੈ ਤੇ ਇੱਥੇ BSF ਲੱਗੀ ਹੁੰਦੀ ਚਾਰ ਚੁਫੇਰੇ, ਉੱਧਰ ਵੀ ਨਾਕੇ ਹੁੰਦੇ ਜੇ, ਇੱਧਰ ਵੀ ਹੁੰਦੇ ਆ। ਇੱਧਰੋਂ ਬੰਦਾ ਕੋਈ ਹਨੇਰੇ ਸਵੇਰੇ ਆਉਂਦਾ, ਇਹਨਾਂ ਨੇ ਕੋਈ ਗਲਤ ਹਰਕਤ ਹੋ ਗਈ ਤੇ ਅਣਜਾਣ ਬੰਦੇ ਨੂੰ, ਨਜਾਇਜ਼ ਬੰਦੇ ਨੂੰ ਗੋਲੀ ਵੱਜ ਸਕਦੀ ਆ, ਕੁਛ ਵੀ ਹੋ ਸਕਦਾ ਸਾਡੇ ਪਿੰਡ ਦੇ। ਇਹ ਸਾਨੂੰ ਸਭ ਤੋਂ ਵੱਡੀ ਆਪਣੀ ਹੈਗੀ ਜੇ ਸਾਡੀ ਜਿਹੜੀ ਆ ਇਹ ਤਰਾਸਦੀ ਆ ਤੇ ਦਿੱਕਤ ਆ।
ਤਾਂ ਨਸ਼ੇ ਦੀ ਜੀ ਬਾਰਡਰ ਏਰੀਆ ਦੇ ਵਿੱਚ ਬਹੁਤ ਗੱਲ ਚੱਲਦੀ ਆ ਵੀ ਨਸ਼ੇ ਨੂੰ ਲੈ ਕੇ ਵੀ, ਨਸ਼ੇ ਤੋਂ ਵੀ ਪੀੜਤ ਨੇ ਇਹ ਪਿੰਡ ਜਿਹੜੇ ਖਾਸ ਕਰਕੇ ਬਾਰਡਰ ਏਰੀਆ ਦੇ ਨੇ।
ਹਾਂਜੀ, ਨਸ਼ੇ ਤੋਂ ਬਹੁਤ ਪੀੜਤ ਆ ਜੀ। ਪੁਲਿਸ ਦੀ ਮਿਲੀ ਭੁਗਤ ਨਾਲ ਸਭ ਕੁਝ ਹੋ ਰਿਹਾ ਜੀ ਇੱਥੇ। ਨਸ਼ਾ ਬਹੁਤ ਸ਼ਰੇਆਮ ਵਿਕਦਾ, ਸ਼ਰਾਬ ਸ਼ਰੇਆਮ ਵਿਕਦੀ ਆ ਤੇ ਇੱਕ ਬਿਜਲੀ ਬੋਰਡ ਤੋਂ ਇੰਨੀ ਪਰੇਸ਼ਾਨੀ ਆ ਵੀ ਆਹ ਗੱਗੋਮਾਹਲ ਫੀਡਰ ਤੇ ਬਹੁਤ ਜ਼ਿਆਦਾ ਮੁਸ਼ਕਲ ਆ। ਜਿਹੜਾ ਬਿਜਲੀ ਘਰ ਗੱਗੋਮਾਹਲ ਆ ਨਾ, ਇੱਥੇ ਤੇ ਬਹੁਤ ਜ਼ਿਆਦਾ ਆਪਾਂ ਨੂੰ ਮੁਸ਼ਕਲ ਆ। 6 ਦਿਨ ਹੋ ਗਏ ਅੰਬ ਨੰਗਲ ਫੀਡਰ ਬੰਦ ਆ।
ਅੱਛਾ ਜੀ।
ਤੇ ਕੋਈ ਲਾਈਨਮੈਨ ਨਹੀਂ ਹੈਗਾ ਪੱਕਾ ਉੱਥੇ। ਤੇ ਇੰਨੀ ਜ਼ਿਆਦਾ ਸਮੱਸਿਆ ਨੇ ਬਾਰਡਰ ਕਰਕੇ, ਸਹੂਲਤਾਂ ਮਿਲਣ ਦੀ ਬਜਾਏ ਇੱਥੇ ਕੋਈ ਸਹੂਲਤ ਨਹੀਂ ਹੈਗੀ। ਸਭ ਕਾਗਜ਼ਾਂ ਦੇ ਵਿੱਚ ਹੀ ਸਰਕਾਰਾਂ ਦੇ ਦਾਅਵੇ ਨੇ, ਗਰਾਊਂਡ ਲੈਵਲ ਤੇ ਕੋਈ ਗੱਲ ਨਹੀਂ ਜੇ, ਕੋਈ ਨਸ਼ੇ ਦੇ ਸਖਤਾਈ ਨਹੀਂ ਹੈਗੀ ਬਿਲਕੁਲ ਨਹੀਂ। ਸ਼ਰੇਆਮ ਨਸ਼ਾ ਵਿਕਦਾ ਜੇ, ਕੋਈ ਗੱਲਬਾਤ ਨਹੀਂ, ਪੁਲਿਸ ਦੀ ਮਿਲੀ ਭੁਗਤ ਨਾਲ ਵਿਕਦਾ ਜੀ।
ਬਾਪੂ ਜੀ, ਤੁਸੀਂ ਤਾਂ ਉਮਰ ਬਹੁਤ ਹੰਢਾ ਲਈ, ਤੁਸੀਂ ਤਾਂ ਦੇਖਿਆ ਹੋਣਾ ਪਿਛਲਾ ਸਮਾਂ ਵੀ, ਕੋਈ ਫਰਕ ਪਿਆ ਉਦੋਂ ਤੋਂ ਲੈ ਕੇ ਹੁਣ ਤੱਕ? ਸਰਕਾਰਾਂ ਬਹੁਤ ਵਾਰ ਬਦਲਦੀਆਂ ਆਉਂਦੀਆਂ ਨੇ।
ਫਰਕ ਨਹੀਂ ਜਨਾਬ, ਕੋਈ ਫਰਕ ਨਹੀਂ ਪਿਆ ਇੱਥੇ ਨਾ, 1 ਰੁਪਈਏ ਦਾ ਵੀ ਫਰਕ ਨਹੀਂ ਪਿਆ। ਪਛਾਣ ਗਏ ਆ, ਗਾਂਹ ਨੂੰ ਨਹੀਂ ਹੋਈ। ਸਾਡੇ ਜੇ ਛੱਪੜਾਂ ਤੁਹਾਨੂੰ ਖਾਈਏ ਨਾ ਤੇ ਅਸੀਂ ਨੇ ਪਾਣੀ ਪਤਾ ਜਾਣਾ ਕਿੱਧਰ ਨੂੰ ਆ, ਕੀ ਇਹਨੇ ਕਰਨਾ, ਕਿੰਨੇ ਕੁ ਲਾਗੇ ਨੁਕਸਾਨ ਕਰ ਦੇਣਾ। ਅਸੀਂ ਤਾਂ ਸਾਡੇ ਕੋਲ ਪਾਣੀ ਦਾ ਕੋਈ ਵਿਕਾਸ ਨਹੀਂ ਹੋਇਆ ਤੇ ਕਰਨਾ ਨਾ ਕੀ ਆ।
ਬਹੁਤ ਜ਼ਿਆਦਾ ਤੰਗੀ ਹੈ ਜੀ ਬਿਲਕੁਲ।
ਕੋਈ ਐਮਪੀ, ਕੋਈ ਐਮਐਲਏ ਕੋਈ ਆਉਂਦੇ ਨੇ ਪਿੰਡ 'ਚ?
ਉਹ ਆਉਂਦੇ ਜੇ ਵੋਟਾਂ ਲੈਣੀਆਂ ਨਾ, ਉਦੋਂ ਆਂਦੇ ਬਸ ਆਹ ਕਰਦੇ ਜੇ ਕਰਦੇ, ਮੁੜ ਕੇ ਦਰਸ਼ਨ ਹੀ ਦਿੰਦਾ ਮੁੜ ਕੇ ਕੋਈ ਲਾਰੇ ਲੱਪੇ ਹੀ ਆ। ਕੋਈ ਨਹੀਂ ਕਿਸੇ ਦਾ ਕੋਈ ਪੁੱਛਦਾ ਵੀ ਤੁਸੀਂ ਹੈਗੇ ਹੋ ਕਿ ਨਹੀਂ ਹੈਗੇ। ਜਿਵੇਂ ਤੁਹਾਨੂੰ ਦੱਸਿਆ ਲੰਬੜਦਾਰ ਨੇ, ਬਹੁਤ ਜ਼ਿਆਦਾ ਸਮੱਸਿਆ। ਅੱਜ ਹੁਣ ਜਿਹੜਾ ਸਾਡੀ ਜ਼ਮੀਨ ਕਿਸਾਨੀ ਦਾ ਇਹ ਕੰਮ ਆ, ਤੇ ਹੁਣ ਦੱਸੋ ਤਾਂ ਮੁੰਡੇ ਵੀ ਦੱਸਿਆ ਵੀ ਰਾਤ ਦਿਨ ਕਿੱਦਾਂ ਅਸੀਂ ਜਾ ਕੇ ਬੰਬੇ ਲਾਵਾਂਗੇ। ਫਿਰ ਕਿੰਨੀ ਜ਼ਮੀਨ ਸਾਡੀ ਦਰਿਆ 'ਚ ਰੁੜ ਗਈ ਆ, ਅਸੀਂ ਫਿਰ ਰੇਤ ਨਹੀਂ ਲਿਆ ਸਕਦੇ, ਅਸੀਂ ਕਿਤੇ ਉਹਦੇ ਵਿੱਚ ਵੜ ਨਹੀਂ ਸਕਦੇ। ਅਸੀਂ ਮਾਲਕ ਆ ਤੇ ਅਸੀਂ ਬੇਦਖਲ ਤੁਰੇ ਫਿਰਦੇ ਆ।
ਠੀਕ ਹੈ।
ਹਾਂਜੀ।
ਤਾਂ ਜਿਹੜੀ ਦਰਿਆ ਤੋਂ ਪਾਰ ਜ਼ਮੀਨਾਂ ਨੇ ਜੀ, ਦਰਿਆ ਤੋਂ ਪਾਰ ਜਿਹੜੀਆਂ ਜ਼ਮੀਨਾਂ ਨੇ, ਉਹਨਾਂ ਨੂੰ ਲੈ ਕੇ ਵੀ ਕੋਈ ਦਿੱਕਤ ਆਉਂਦੀ ਹੈ ਜਦੋਂ ਉੱਧਰ ਖੇਤੀ ਜਾਂ ਫਸਲ ਨੂੰ ਲੈ ਕੇ ਜਾਂਦੇ ਨੇ ਕਿਸਾਨ?
ਉੱਥੇ ਜੀ ਪਿਛਲੇ ਸਮੇਂ ਦੇ ਵਿੱਚ ਜੋ ਕੁਲਦੀਪ ਸਿੰਘ ਧਾੜੀਵਾਲ ਨੇ ਇੱਕ ਸਾਨੂੰ ਪੁਲ ਮਨਜ਼ੂਰ ਕਰਕੇ ਦਿੱਤਾ ਜੋ ਬਣ ਚੁੱਕਾ ਆ। ਪਿਛਲੀਆਂ ਵੀ ਸਰਕਾਰਾਂ ਸਾਨੂੰ ਲਾਰੇ ਲੱਪੇ ਲਾਉਂਦੀਆਂ ਸੀ, ਪਰ ਇਸ ਤੇ ਨੇ ਚਲੋ ਸਾਨੂੰ ਇੱਕ ਸਹੂਲਤ ਦਿੱਤੀ ਆ ਵੀ ਰਾਵੀ ਪਾਰ ਜਾਣ ਵਾਸਤੇ ਸਾਡੀ ਢੋਆ ਢੋਈ ਵਾਸਤੇ ਇੱਕ ਪੁਲ ਬਣਾ ਕੇ ਦਿੱਤਾ ਕੋਟ ਜੱਦ ਲੈ ਕੇ, ਜਿੱਥੇ ਅਸੀਂ ਪਾਰ ਆਪਣੀ ਆਵਾਜਾਈ ਜਾ ਕਰਦੇ ਹਾਂ। ਬਾਕੀ ਇਸ ਦਾ ਟਾਈਮ ਬਾਉਂਡ ਆ, ਪਾਰੋਂ ਜਿਹੜੀ ਆਪਾਂ ਕਿਸਾਨੀ ਦਾ ਜਾਣਾ ਆ ਤੇ ਆਉਣ ਦਾ ਟਾਈਮ ਉੱਥੇ ਬਕਾਇਦਾ ਐਂਟਰੀ ਕਰਾ ਕੇ ਜਾਂਦੇ ਆ। ਤੇ ਇਹ ਤਾਂ ਹੈਗਾ ਆ। ਅਸੀਂ ਤਾਂ ਚਾਹੁੰਦੇ ਆ ਵੀ ਸਾਨੂੰ ਉੱਥੇ ਬਾਹਰ ਰਾਵੀ ਪਾਰ ਤੋਂ ਵੀ 24 ਘੰਟੇ ਜਿਹੜੀਆਂ ਸਾਡੀਆਂ
ਪੁਲ ਜਿਹੜਾ ਸਰ ਹੁਣ ਮਿਲਿਆ ਤੇ ਉਹ ਵੀ ਆਰਜੀ ਮਿਲਿਆ ਪੁਲ, ਜਾਣੀ ਕਿ ਟੈਂਪਰੇਰੀ ਜਿਹਨੂੰ ਕਹਿ ਦਿੰਦੇ ਆਪਣਾ, 3-4 ਮਹੀਨੇ ਜਦੋਂ ਬਰਸਾਤਾਂ ਆਉਣੀਆਂ ਪਾਣੀ ਦੇ ਵਿੱਚ ਬਾਹਰ ਨਿਕਲ ਜਾਣਾ। ਇਹ ਢੋਲਾਂ ਵਾਲਾ ਪੁਲ ਇਹਨੂੰ ਕਹਿ ਦਿੰਦੇ ਆ, ਲੱਕੜ ਦਾ। ਠੀਕ ਹੈ ਜੀ। ਇਹ ਉਹ ਪੁਲ ਮਿਲਿਆ ਸਾਨੂੰ, ਕੋਈ ਪਰਮਾਨੈਂਟ ਪੁਲ ਦੀ ਲੋੜ ਹੈ ਇੱਥੇ, ਕਿਉਂਕਿ ਅਸੀਂ ਆਵਾਜਾਈ ਦੇ ਵਿੱਚ ਜਦੋਂ ਸਵੇਰੇ ਹਨੇਰੇ ਸਵੇਰੇ ਜਦੋਂ ਵੀ ਜਾਈਏ ਸਾਨੂੰ ਕੋਈ ਤੰਗੀ ਨਾ ਆਵੇ। ਇਹ ਪੁਲ ਹੈਗਾ ਹੁਣ ਜਦੋਂ ਹੁਣ ਬਰਸਾਤਾਂ ਦੇ ਦਿਨ ਆਉਣੇ ਅੱਗੋਂ ਜੂਨ, ਜੁਲਾਈ, ਅਗਸਤ, ਤੇ ਇਹ 3-4 ਮਹੀਨੇ ਸੈਪਟੰਬਰ ਲਾਸਟ 'ਚ ਜਾ ਕੇ ਲੱਗਣਾ ਜੇ ਪੁਲ। ਇਹ ਲਗਭਗ ਹਾਂ, 3-4 ਮਹੀਨੇ ਇਹ ਨਿਕਲ ਜਾਣਾ।
ਬਰਸਾਤਾਂ ਦੇ ਨਾਲ ਚੱਕ ਦਿੰਦਾ।
ਉਹ ਵੀ ਸਾਨੂੰ ਹੁਣ ਮਿਲੀ ਹੈ ਸਹੂਲਤ ਆ ਕੇ, ਹੁਣ ਆ ਕੇ ਮਿਲੀ ਹੈ ਸਾਨੂੰ, ਕੋ 6 ਮਹੀਨੇ ਸਾਲ ਤੋਂ ਲਾ ਲਓ। ਇਦੋਂ ਪਹਿਲਾਂ ਨਹੀਂ ਇਹ ਵੀ ਸਹੂਲਤ ਨਹੀਂ ਹੈਗੀ। ਪਹਿਲਾਂ ਬਹੁਤ ਤੰਗੀ, ਇਦੋਂ ਵੀ ਵੱਧ ਤੰਗੀ ਸੀ ਪਹਿਲਾਂ, ਇਦੋਂ ਵੀ ਵੱਧ ਦਿੱਕਤ ਆਉਂਦੀ ਸੀ। ਵਿੱਚੋਂ ਦੀ ਭਰੀਆਂ ਟਰਾਲੀਆਂ ਦਰਿਆ ਦੇ ਵਿੱਚ ਦੀ ਕੱਢਦੇ ਰਹੇ ਆ ਜੀ। ਭਰੀਆਂ ਦਾਣਿਆਂ ਦੀਆਂ ਟਰਾਲੀਆਂ ਰੁੜ ਵੀ ਜਾਂਦੀਆਂ ਰਹੀਆਂ, ਖੁੱਭ ਜਾਂਦੀਆਂ ਰਹੀਆਂ ਆ, ਬੜਾ ਕੁਛ ਬੜਾ ਨੁਕਸਾਨ ਝੱਲਦੇ ਰਹੇ ਆ ਇੱਥੇ ਜੀ। ਆਹ ਹੁਣ ਆ ਕੇ ਚਲੋ ਇੰਨੀ ਕੁ ਦਿੱਕਤ ਸਾਡੀ ਕਲੀਅਰ ਹੋਈ ਆ ਕਿ ਮੰਨ ਲਓ ਵੀ ਹੁਣ ਇਹਦੇ ਨਾਲ ਆਪਾਂ ਲੈ ਆਉਣੇ ਆ ਫਸਲ, ਚਲੋ ਥੋੜ੍ਹੀ ਲਿਆ ਸਕਦੇ ਹਾਂ, ਪੂਰੀ ਨਹੀਂ ਲਿਆ ਸਕਦੇ। ਜਿੱਦਾਂ ਆਪਾਂ ਆਮ ਇੱਥੋਂ ਲੈ ਜਾਂਦੇ ਲੱਦ ਕੇ, ਉਹਦੀ ਲਿਮਟ ਹੁੰਦੀ ਆ ਇਹ ਪੁਲ ਦੀ ਵੀ ਆਪਾਂ ਇੰਨਾ ਭਾਰੀ 100 ਕੁਇੰਟਲ ਟਰੈਕਟਰ ਟਰਾਲੀ ਦਾ ਪਾ ਕੇ ਸਾਰਾ ਕੁਛ ਆਪਾਂ ਖੜ ਸਕਦੇ ਹਾਂ, ਇਹ ਤੋਂ ਵੱਧ ਨਹੀਂ ਲੈ ਕੇ ਜਾ ਸਕਦੇ। ਪਰ ਇਹ ਆ ਵੀ ਉਦੋਂ ਉਹਦੇ ਨਾਲ ਪਹਿਲਾਂ ਨਾਲੋਂ ਸਾਨੂੰ ਸੁੱਖ ਤਾਂ ਜ਼ਰੂਰ ਹੋ ਗਿਆ, ਪਰ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਕੋਈ ਪਰਮਾਨੈਂਟ ਮਿਲੇ। ਠੀਕ ਹੈ ਜੀ। ਜਿੱਦਾਂ ਪਰਮਾਨੈਂਟ ਪਿੱਛੇ ਪੁਲ ਦਿੱਤੇ ਆ, ਜਿੱਦਾਂ ਇੱਧਰ ਘਣੀਏ ਕੇ ਬੰਗਰਲ ਦਿੱਤਾ ਆ, ਹਾਂਜੀ, ਇੱਧਰ ਦਿੱਤਾ, ਜਿੱਦਾਂ ਮੰਨ ਲਓ ਆਹ ਦਿੱਤਾ ਆਪਣਾ ਹੁਣ ਧਰਮਕੋਟ ਦਿੱਤਾ ਇਹਨਾਂ ਨੇ ਇੱਥੇ ਆਹ ਘਣੀ ਇਸੇ ਹੀ, ਅਤੇ ਇੱਦਾਂ ਜੇ ਜਿੱਦਾਂ ਇਹ ਪੁਲ ਦਿੱਤਾ ਸਾਨੂੰ ਵੀ, ਸਾਡੀ ਵੀ ਇਹ ਮੰਗ ਹੈ ਵੀ ਸਾਨੂੰ ਵੀ ਇਹ ਪੁਲ ਦਿੱਤਾ ਜਾਵੇ ਪਰਮਾਨੈਂਟ। ਹਾਂਜੀ।
ਤਾਂ ਵਿਕਾਸ ਕਿਵੇਂ ਦੇਖ ਰਹੇ ਹੋ ਪਹਿਲਾਂ ਤੋਂ ਲੈ ਕੇ ਹੁਣ, ਕੋਈ ਫਰਕ ਪਿਆ? ਤੁਸੀਂ ਤਾਂ ਬਹੁਤ ਉਮਰ ਹੰਢਾ ਲਈ ਇਸੇ ਪਿੰਡ ਦੇ ਵਿੱਚ।
ਨਹੀਂ, ਕੋਈ ਫਰਕ ਨਹੀਂ ਜੇ ਪਿਆ। ਇਸੇ ਤਰ੍ਹਾਂ ਜਿੱਦਾਂ ਆਉਂਦੀ ਇੱਦਾਂ ਲੰਘਦੀ ਜਾਂਦੀ ਹੈ।
ਤੇ ਪਾਣੀ ਪੂਣੀ ਦੀ ਨਿਕਾਸੀ ਹੈ ਨਹੀਂ ਕਿਤੇ?
ਨਾ, ਕਿਸੇ ਦੀ ਨਹੀਂ। ਜਾ ਕੇ ਵੇਖੋ ਤਾਂ ਮੁੜ ਕੇ ਪੈਲੀਆਂ 'ਚ ਪਾਣੀ ਫਿਰਦਾ, ਨਾ ਝੋਨੇ 'ਚ ਵੜ ਜਾਂਦਾ, ਕੋਈ ਡੂੰਘਾ ਨਹੀਂ ਹੈਗਾ। ਥੋੜ੍ਹਾ ਬਹੁਤਾ ਕੱਢਿਆ ਸੀ ਉਹਨਾਂ ਪਾਣੀ ਪੂਣੀ ਪੱਕਾ ਕਰਨਾ, ਮੁੜ ਕੇ ਪਾਣੀ ਪੂਣੀ ਕੱਢ ਕੇ ਗਾਂਹ ਗਏ, ਮੁੜ ਕੇ ਕਿਸੇ ਪੁੱਛਿਆ ਹੀ ਨਹੀਂ।
ਅਸੀਂ ਦੇਖ ਰਹੇ ਹਾਂ ਵੀ ਗਾਰ ਵਗੈਰਾ ਜਿਹੜੀ ਨਾਲੀਆਂ ਚੋਂ ਕੱਢੀ ਹੋਈ ਹੈ, ਜੇ ਨਾ ਕੱਢਣ ਦਾ ਫਿਰ ਤਾਂ
ਉਹ ਤੇ ਗਾਰ ਹੋਣਾ ਆ ਪਿੰਡਾਂ ਨੇ ਕਢਾਈ ਆ, ਤੇ ਜਦੋਂ ਪਿਆ ਉਹਨਾਂ ਦੇ ਦਿਹਾੜੀ ਦੇ ਕੇ ਬੰਦੇ ਕਢਾਈ ਆ।
ਹਾਂਜੀ, ਹੋਰ ਕੋਈ ਨਹੀਂ ਜੀ।
ਜਿਹੜਾ ਸਾਡੇ ਨਸ਼ਾ ਜਿਹੜਾ ਨਾ, ਉਹ ਆਮੋ ਆਮ ਆ। ਅਸੀਂ ਸਰਕਾਰ ਅੱਗੇ ਅਪੀਲ ਕਰਦੇ ਹਾਂ ਕਿ ਵੀ ਨਸ਼ੇ ਦੇ ਉੱਤੇ ਕੋਈ ਖਰਚਾ ਨਹੀਂ ਆਉਂਦਾ। ਸਰਕਾਰ ਇੱਥੇ ਪੂਰੀ ਸਖਤੀ ਦੇ ਨਾਲ ਇਹਨੂੰ ਲਾਗੂ ਕਰੇ ਤੇ ਨਸ਼ਾ ਬੰਦ ਕਰੇ, ਕਿਉਂਕਿ ਲੋਕਾਂ ਨੇ ਇੱਕ ਬਦਲਾਅ ਲਿਆਂਦਾ ਸੀ। ਨਸ਼ੇ ਤੋਂ ਲੋਕ ਬਹੁਤ ਪੀੜਤ ਨੇ, ਲੋਕਾਂ ਦਾ ਇੱਕੋ ਇੱਕ ਬੱਚਾ ਆ। ਪਰ ਇਹ ਜਿਹੜਾ ਨਸ਼ਾ ਆ, ਇਹ ਸਾਡੇ ਖੇਤਾਂ ਦੇ ਵਿੱਚ ਪੈਦਾ ਨਹੀਂ ਹੁੰਦਾ, ਸਾਡਾ ਮੰਨਣਾ ਆ। ਇਹ ਕਾਰਪੋਰੇਟ ਘਰਾਣਿਆਂ ਦਾ ਹੀ ਨਸ਼ਾ ਆ ਤੇ ਇਹਦੀ ਜਿਹੜੀ ਬੋਟੀ ਆ, ਇਹ ਲੀਡਰਾਂ ਨੂੰ ਵੀ ਪੈਂਦੀ ਆ ਤੇ ਪੁਲਿਸ ਨੂੰ ਵੀ ਪੈਂਦੀ ਆ। ਰਲ ਮਿਲ ਕੇ ਇਹ ਧੰਦਾ ਚਲਾਇਆ ਜਾ ਰਿਹਾ ਤੇ ਸਰਕਾਰ ਇਹ 'ਤੇ ਕੋਈ ਸਖਤ ਕਾਨੂੰਨ ਲੈ ਕੇ ਆਏ, ਕੋਈ ਨਸ਼ੇ ਤੇ ਰੋਕਥਾਮ ਕੀਤੀ ਜਾਏ। ਜੇ ਪੁਲਿਸ ਨੂੰ ਨਸ਼ਾ ਸਮਗਲਰ ਆਪਾਂ ਫੜਾਉਂਦੇ ਵੀ ਆ ਤੇ ਉਹ ਉਹਨਾਂ ਨੂੰ ਅਸੀਂ ਘਰ ਨਹੀਂ ਪਹੁੰਚਦੇ, ਉਹ ਪਹਿਲਾਂ ਪਹੁੰਚੇ ਹੁੰਦੇ ਆ। ਤੇ ਨਸ਼ਾ ਸਮਗਲਰ ਦੀ ਅਸੀਂ ਜੇ ਕੋਈ ਸ਼ਿਕਾਇਤ ਕਰਦੇ ਆ ਤੇ ਜਿਹੜੇ ਪੁਲਿਸ ਆ, ਉਹਨਾਂ ਤੱਕ ਪਹਿਲਾਂ ਖਬਰ ਪਹੁੰਚਾ ਦਿੰਦੀ ਕਿ ਫਲਾਣਾ ਬੰਦਾ ਫਲਾਣੇ ਪਿੰਡ ਦੇ ਵਿੱਚੋਂ ਤੁਹਾਡੀ ਸ਼ਿਕਾਇਤ ਕਰ ਰਿਹਾ। ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਜਿਹੜਾ ਨਸ਼ਾ ਆ, ਇਹ ਬਹੁਤ ਦਲਦਲ ਦੇ ਵਿੱਚ ਸਾਡੀ ਨੌਜਵਾਨ ਪੀੜ੍ਹੀ ਦਾ ਬੇੜਾ ਗਰਕ ਹੋ ਗਿਆ। ਅਸੀਂ ਚਾਹੁੰਦੇ ਹਾਂ ਵੀ ਸਾਡੀ ਆਉਣ ਵਾਲੀ ਪੀੜ੍ਹੀ ਜਿਹੜੀ ਉਹ ਬਚ, ਸਰਕਾਰ ਨਸ਼ੇ ਨੂੰ ਠੱਲ ਪਾਏ। ਇਹ 'ਤੇ ਕੋਈ ਖਰਚਾ ਨਹੀਂ ਆਉਂਦਾ, ਸਰਕਾਰ ਨੂੰ ਇੱਥੇ ਕਦਮ ਜੋ ਪਹਿਲ ਕਦਮੀ ਕਰਨੀ ਚਾਹੀਦੀ ਆ।
ਪ੍ਰਗਟ ਜੀ, ਪੜ੍ਹਾਈ ਨੂੰ ਲੈ ਕੇ ਜਾਂ ਸਿਹਤ ਸਹੂਲਤਾਂ ਨੂੰ ਲੈ ਕੇ ਤੁਹਾਡੇ ਕੋਈ ਨੇੜੇ ਕੋਈ ਵੱਡਾ ਹਸਪਤਾਲ ਜਾਂ ਕੋਈ ਸਕੂਲ ਜਾਂ ਕਾਲਜ ਹੈਗੇ ਨੇ?
ਵੀ ਸਾਡੇ ਤਾਂ ਅਜਨਾਲੇ ਦੇ ਵਿੱਚ ਕਾਲਜ ਆ ਤੇ ਲਾਗੇ ਛੋਟੇ ਮੋਟੇ ਹਸਪਤਾਲ ਆ, ਪਰ ਜੋ ਸਰਕਾਰ ਦੇ ਦਮ ਗਜੇ ਆ।
ਤੁਹਾਡੇ ਪਿੰਡ 'ਚ ਹੈਗਾ ਸਕੂਲ?
ਨਹੀਂ, ਮੇਰੇ ਪਿੰਡ ਦੇ ਵਿੱਚ ਪੰਜਵੀਂ ਤੱਕ ਸਕੂਲ ਆ ਜੀ।
ਅੱਛਾ ਜੀ, ਐਲੀਮੈਂਟਰੀ।
ਹਾਂਜੀ, ਤੇ ਜਿਹੜੀ ਸਰਕਾਰ ਦਮ ਗਜੇ ਮਾਰਦੀ ਹੈ ਕਿ ਅਸੀਂ ਹਸਪਤਾਲਾਂ ਵਿੱਚ ਦਵਾਈਆਂ ਫ੍ਰੀ ਮਿਲਦੀਆਂ, ਚੰਗਾ ਇਲਾਜ ਹੋ ਰਿਹਾ, ਇਹ ਕੋਹੋਂ ਦੂਰ ਆ ਜੀ।
ਤਾਂ ਐਮਪੀ ਦੀਆਂ ਵੋਟਾਂ ਨੇੜੇ ਨੇ, ਐਮਪੀ ਨੇ ਕਦੇ ਕਿਸੇ ਨੂੰ ਕੁਝ ਦਿੱਤਾ ਲਿਆ ਕੇ ਤੁਹਾਡੇ ਏਰੀਆ ਦੇ ਵਿੱਚ?
ਐਮਪੀ ਆ ਜੀ, ਵੋਟਾਂ ਵੇਲੇ ਸਾਨੂੰ ਆਪਣਾ ਮੂੰਹ ਵਿਖਾਉਂਦੇ ਆ। ਜਦੋਂ ਸਾਨੂੰ ਵੋਟਾਂ ਲੈਣ ਆਉਂਦੇ ਆ, ਬੜੇ ਸੁਪਨੇ ਵਿਖਾਉਂਦੇ ਆ, ਬੜੇ ਵਾਅਦੇ ਕਰਦੇ ਆ, ਉਸ ਤੋਂ ਬਾਅਦ ਸਾਨੂੰ ਕੋਈ ਵਿਖਾਲੀ ਨਹੀਂ ਦਿੰਦਾ। ਹੁਣ ਅੱਜ ਦੇ ਜੋ ਮੌਜੂਦਾ ਐਮਐਲਏ ਆ, ਉਹ ਵੀ ਇਹ ਤੋਂ ਬਾਅਦ ਸਾਡੇ ਪਿੰਡ ਦੇ ਵਿੱਚ ਜੋ ਉਹਦਾ ਵੋਟਾਂ ਲੈ ਕੇ ਗਿਆ, ਕਦੀ ਨਹੀਂ ਆਇਆ। ਤੇ ਹੁਣ ਵੋਟਾਂ ਦਾ ਸੀਜ਼ਨ ਆ ਗਿਆ, ਇਹਨਾਂ ਨੇ ਹੁਣ ਸਾਡੇ ਪਿੰਡਾਂ ਦੇ ਵਿੱਚ ਆਉਣਾ ਆ ਤੇ ਵੋਟਾਂ ਲੈਣ ਵਾਸਤੇ ਲੋਕਾਂ ਨੂੰ ਝੂਠੇ ਵਾਅਦੇ ਕਰਕੇ।
ਇਹ ਤਾਂ ਮੰਤਰੀ ਵੀ ਬਣੇ ਨੇ, ਐਮਐਲਏ ਵੀ ਸੀ, ਮੰਤਰੀ ਵੀ ਬਣੇ, ਹੁਣ ਐਮਪੀ ਦੀ ਇਲੈਕਸ਼ਨ ਲੜ ਰਹੇ ਨੇ।
ਵੇਖੋ ਜੀ, ਇਹ ਸਾਰੇ ਇੱਕੋ ਜਿਹੇ ਨੇ, ਅਸੀਂ ਤੇ ਕਿਸੇ ਨੂੰ ਨਹੀਂ ਨਿੰਦਦੇ ਸਲਾਉਂਦੇ। ਜਿਸ ਤਰ੍ਹਾਂ ਦੇ ਪਹਿਲੇ ਸੀ, ਉਦਾਂ ਦੇ ਹੀ ਆ। ਇਹ ਉਹਨਾਂ ਨੂੰ ਵੀ ਚਾਰ ਗੁਣਾ ਅੱਗੇ ਹੋ ਕੇ ਨਿਕਲੇ ਆ।
ਸਾਨੂੰ ਮਾੜਾ ਜਿਹਾ ਪਿੰਡ 'ਚ ਆ ਛੱਪੜ ਨੂੰ ਲੈ ਕੇ ਦੱਸ ਦਿਓ ਜੀ ਕੀ।
ਇਹ ਛੱਪੜ ਜਿਹੜਾ ਜੀ, ਇਹਦੇ ਕੋਈ ਨਿਕਾਸੀ ਨਹੀਂ ਹੈ, ਕੋਈ ਪੱਕਾ ਨਹੀਂ ਕੀਤਾ ਗਿਆ ਤੇ ਇਹਦੇ ਵਿੱਚ ਪਾਣੀ ਜਿਹੜਾ ਓਵਰਫਲੋ ਹੋ ਕੇ ਜਿਹੜੇ ਕਿਸਾਨ ਆ, ਉਹਨਾਂ ਦੀਆਂ ਫਸਲਾਂ ਮਰ ਜਾਂਦੀਆਂ। ਇਹ ਕਿਸਾਨਾਂ ਨੇ ਵੱਡੀਆਂ ਵੱਡੀਆਂ ਕੰਧਾਂ ਕੀਤੀਆਂ, ਪਰ ਫਿਰ ਵੀ ਇਹਦਾ ਪਾਣੀ ਜਿਹੜਾ ਉਛਲ ਕੇ ਉਹਨਾਂ ਦੀ ਕਣਕ ਖਰਾਬ ਹੁੰਦੀ ਆ। ਆਹ ਸਾਹਮਣੇ ਕਣਕ ਤੁਸੀਂ ਦੇਖ ਰਹੇ ਹੋ, ਇਹ ਖਰਾਬ ਹੋ ਚੁੱਕੀ ਆ। ਇੱਧਰ ਅਗਲੇ ਬੰਨੇ ਵੀ। ਇਹਦਾ ਕੋਈ ਸਰਕਾਰ ਹੱਲ ਕਰੇ ਸਾਡੇ ਛੱਪੜ ਦਾ, ਇਹਦਾ ਨਿਕਾਸੀ ਦਾ ਕੋਈ ਪ੍ਰਬੰਧ ਕਰੇ। ਇਹ ਛੱਪੜ ਦੇ ਵਿੱਚ, ਛੱਪੜ ਦੇ ਕਾਰਨ ਬਹੁਤ ਹੀ ਸਾਨੂੰ ਮੁਸ਼ਕਲਾਂ ਆ ਰਹੀਆਂ। ਤੇ ਸੂਪੀਆਂ ਦੀ ਇਹ ਜ਼ਮੀਨ ਅਗਲੇ ਬੰਨੇ ਪੈਂਦੀ ਆ, ਉਹ ਸਾਡੀ ਪੰਚਾਇਤ ਨੂੰ ਵੀ ਉਹਨਾਂ ਕਈ ਵਾਰ ਆ ਕੇ ਰਿਕੁਐਸਟ ਕੀਤੀ ਹੈ ਵੀ ਇਸ ਛੱਪੜ ਦਾ ਤੁਸੀਂ ਹੱਲ ਕਰੋ, ਸਾਡੀਆਂ ਜ਼ਮੀਨਾਂ ਫਸਲਾਂ ਖਰਾਬ ਹੁੰਦੀਆਂ।
ਦੂਜੇ ਪਿੰਡ ਦੀ ਜ਼ਮੀਨ?
ਹਾਂਜੀ, ਦੂਜੇ ਪਿੰਡ ਦੀ ਹੈ।
ਅੱਛਾ ਸਰ, ਇਦਾਂ ਆ ਵੀ ਚਲੋ ਤੁਸੀਂ ਬਾਕੀ ਤੇ ਸਾਰਾ ਸਿਸਟਮ ਸਾਡੇ ਵੇਖ ਆਏ ਜੀ, ਗਲੀਆਂ ਵੀ ਅਜੇ ਸਾਰੀਆਂ ਸਾਡੀਆਂ ਪੱਕੀਆਂ ਨਹੀਂ ਹੋਈਆਂ, ਤੁਹਾਨੂੰ ਵੀ ਤੁਸੀਂ ਵੀ ਆਪਣਾ ਪਿੰਡ ਦਾ ਦੌਰਾ ਕਰਕੇ ਵੇਖ ਲਿਆ ਆ। ਦੂਸਰੀ ਗੱਲ ਆ ਵੇਖੋ, ਓਪਨ ਨਾਲੀਆਂ ਆ, ਇੱਕ ਬੱਚੇ ਦਾ ਨੁਕਸਾਨ ਵੀ ਹੋ ਸਕਦਾ, ਕਿਸੇ ਦਾ ਬੱਚਾ ਡਿੱਗ ਕੇ ਵੀ ਵਿੱਚ ਨੁਕਸਾਨ ਹੋ ਸਕਦਾ ਆ। ਹਰ ਪਿੰਡ ਦੇ ਵਿੱਚ ਤੁਹਾਨੂੰ ਪਤਾ ਆ, ਜਿਹੜੇ ਪਿੰਡ ਪੱਕੇ ਪਿੰਡ ਪਿੱਛੇ ਚੰਗੇ ਪਿੰਡ ਨੇ, ਹਰ ਪਿੰਡ ਦੇ ਵਿੱਚ ਨਿਕਾਸ ਹੋਇਆ ਤੇ ਸੀਵਰੇਜ ਪਏ ਨੇ। ਅਸੀਂ ਵੀ ਚਾਹੁੰਦੇ ਹਾਂ ਸਾਡੇ ਪਿੰਡ ਦਾ ਵੀ ਨਿਕਾਸ ਇਸ ਤਰੀਕੇ ਨਾਲ ਹੋਵੇ ਵੀ ਸੀਵਰੇਜ ਪੈ ਜਾਣ ਤੇ ਇੱਕ ਤੇ ਕਵਰ ਹੋ ਜੇ, ਆ ਜਗ੍ਹਾ ਕਵਰ ਹੋ ਜੇ, ਸਾਨੂੰ ਜਗ੍ਹਾ ਵੱਧ ਮਿਲ ਜਾਂਦੀ ਆ ਲੰਘਣ ਵਾਸਤੇ ਵੀ ਗਲੀ ਦੇ ਵਿੱਚ। ਦੂਜਾ ਇਹ ਹੋ ਜਾਂਦਾ ਕੋਈ ਬੱਚੇ ਦਾ ਦੂਜੇ ਦਾ ਕੋਈ ਡਿੱਗਣ ਦਾ ਵਿੱਚ ਡਰ ਨਹੀਂ ਰਹਿ ਜਾਂਦਾ। ਫਿਰ ਇਹ ਆ ਵੀ ਸਾਡਾ ਆਹ ਓਪਨ ਹੈ ਤੇ ਬਿਮਾਰੀਆਂ ਤੋਂ ਅਸੀਂ ਬਚ ਜਾਂਦੇ ਹਾਂ ਜੀ। ਆ ਇੱਥੇ ਮੱਛਰ ਪੈਦਾ ਹੁੰਦੇ ਆ, ਬਿਮਾਰੀਆਂ ਦਾ ਘਰ ਆ ਜੀ ਇਹ।
ਬਿਮਾਰੀਆਂ ਦਾ ਖਤਰਾ ਨਹੀਂ?
ਤੁਹਾਡੇ ਸਾਹਮਣੇ ਆ ਓਪਨ, ਜਿਹੜੀਆਂ ਓਪਨ ਨਾਲੇ ਇਹਦਾ ਬਿਮਾਰੀ ਦਾ ਘਰ ਆ। ਹੁਣ ਤਾਂ ਲਗਭਗ ਹਰ ਪਿੰਡ ਦੇ ਵਿੱਚ ਸੀਵਰੇਜ ਪੈ ਗਏ ਆ। ਅਸੀਂ ਤਾਂ ਖੁਦ ਚਾਹੁੰਦੇ ਹਾਂ ਵੀ ਸਾਡੇ ਪਿੰਡ ਵੀ ਇੱਕ ਤਾਂ ਚਲੋ ਉਹ ਵੈਸੇ ਨਹੀਂ ਸਾਨੂੰ ਸਹੂਲਤ ਦੇ ਸਕਦੇ, ਬਾਰਡਰ ਏਰੀਆ ਹੋਣ ਕਰਕੇ ਸਾਨੂੰ ਇਹ ਸਹੂਲਤ ਦੇ ਦੇਣ, ਸਾਨੂੰ ਇਹ ਸਹੂਲਤਾਂ ਚਾਹੀਦੀਆਂ, ਇਹ ਜ਼ਰੂਰੀ ਨੇ।
ਕੀ ਲੱਗਦਾ ਆਜ਼ਾਦੀ ਤੋਂ ਬਾਅਦ ਹੁਣ ਤੱਕ ਸਰਕਾਰ ਗਲੀਆਂ ਨਾਲੀਆਂ ਨਹੀਂ ਸੈੱਟ ਕਰ ਸਕੀ?
ਉਹ ਗਲੀਆਂ ਨਾਲੀਆਂ ਤੱਕ ਹੀ ਗੱਲ ਰਹਿ ਗਈ ਸਰ। ਹੁਣ ਤੱਕ ਜਿਹੜੀ ਵੀ ਕੋਈ ਸਰਕਾਰ ਆਈ ਹੈ, ਗਲੀਆਂ ਨਾਲੀਆਂ ਤੱਕ ਹੀ ਗੱਲ ਰਹਿ ਗਈ ਆ ਵੀ ਲਓ ਜੀ ਤੁਹਾਡੇ ਪਿੰਡ ਦੀ ਫਲਾਣੀ ਗਲੀ, ਗਲੀਆਂ ਤਾਂ ਟੁੱਟੀਆਂ ਹੀ ਹੁੰਦੀਆਂ 4-5 ਸਾਲ ਬਾਅਦ, ਜਿੰਨੇ ਜਿਹਨੂੰ ਦੂਜੀ ਸਰਕਾਰ ਉਹਨਾਂ ਨੂੰ ਫਿਰ ਗਲੀਆਂ 'ਤੇ ਹੀ ਆ ਜਾਣਾ। ਕੋਈ ਵਿਕਾਸ ਕਰਨ, ਸਾਡੇ ਪਿੰਡ ਕੋਈ ਹੋਸਪਿਟਲ ਨਹੀਂ ਹੈਗਾ, ਨਾ ਡੰਗਰਾਂ ਦਾ ਹੈਗਾ ਜੇ, ਨਾ ਦੂਜਾ ਹੈਗਾ, ਕੋਈ ਮੁਹੱਲਾ ਕਲੀਨਿਕ, ਕੁਛ ਵੀ ਨਹੀਂ ਹੈਗਾ ਜੀ। ਮੰਨ ਕੇ ਚੱਲੋ ਵੀ ਸਰਕਾਰੀ ਜਾਂ ਕੋਈ ਹੋਸਪਿਟਲ ਦੀ ਬਿਲਡਿੰਗ ਕੋਈ ਹੈ ਨਹੀਂ ਸਾਡੇ ਪਿੰਡ, ਕੋਈ ਡੰਗਰਾਂ ਦੀ ਕਿਸੇ ਦੀ ਨਹੀਂ ਹੈਗੀ, ਠੀਕ ਹੈ ਜੀ। ਦੂਜਾ ਨਾ ਪਿੰਡ ਦੇ ਵਿੱਚ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਨਾ ਪਿੰਡ ਦੇ ਵਿੱਚ ਕੋਈ ਗਰਾਊਂਡ ਆ ਤੇ ਨਾ ਹੀ ਕੋਈ ਛੱਪੜਾਂ ਦੀ ਨਿਕਾਸੀ ਆ। ਆਹ ਨਾਲੇ ਓਪਨ ਤੁਹਾਡੇ ਸਾਹਮਣੇ ਆ।
ਛੱਪੜ ਦੱਸ ਰਹੇ ਨੇ ਗਰਾਊਂਡ ਦੀ ਜਗ੍ਹਾ।
ਉਹ ਗਰਾਊਂਡ ਦੀ ਜਗ੍ਹਾ ਹੀ ਆਪਾਂ ਤਾਂ ਫਿਰ ਕੀ ਕਰਦੇ ਫਿਰ ਇੱਥੇ ਜਦੋਂ ਹੈ ਹੀ ਨਹੀਂ, ਹੋਰ ਕਿਤੇ ਪਾਣੀ ਨਹੀਂ ਪੈਣਾ। ਜਿੱਥੇ ਇੱਕ ਜਗ੍ਹਾ ਵਿਹਲੀ ਹੈਗੀ ਸੀ, ਟੋਏ ਵੱਜੇ, ਲੋਕਾਂ ਮਿੱਟੀ ਮੁੱਟੀ ਪੁੱਟੀ, ਉੱਥੇ ਪਾਣੀ ਪੈ ਗਿਆ ਤੇ ਉਹ ਬਸ ਛੱਪੜ ਬਣ ਗਿਆ। ਛੱਪੜ ਤਾਂ ਤੁਹਾਡੇ ਸਾਹਮਣੇ, ਛੱਪੜ ਕਾਹਦਾ ਉਹ? ਛੱਪੜ ਪ੍ਰੋਪਰ ਤਾਂ ਛੱਪੜ ਵੀ ਨਹੀਂ ਹੈਗਾ। ਪ੍ਰੋਪਰ ਛੱਪੜ ਹੋਵੇ ਤੇ ਤੁਹਾਨੂੰ ਪਤਾ ਵੀ ਲੋਕਾਂ ਦੇ ਪਿੰਡਾਂ 'ਚ ਪੱਕੇ ਛੱਪੜ ਹੋ ਗਏ ਆ, ਖੁਦਾਈ ਹੋਈ ਆ, ਛੱਪੜਾਂ ਦੀ ਖਲਾਈ ਹੋ ਜਾਣ, ਤੁਹਾਨੂੰ ਪਤਾ ਪਾਣੀ ਜਿਹੜਾ ਆ ਓਵਰਫਲੋ ਨਹੀਂ ਹੁੰਦਾ। ਹੁਣ ਪਾਣੀ ਓਵਰਫਲੋ ਹੋ ਕੇ ਲੋਕਾਂ ਦੀਆਂ ਕਣਕਾਂ ਖਰਾਬ ਕਰਨ ਡਿਆ, ਝੋਨੇ ਵੀ ਖਰਾਬ ਕਰਦਾ ਆ, ਤੇ ਫਿਰ ਛੱਪੜ ਵੀ ਉਹ ਕਾਹਦਾ ਹੋਇਆ, ਉਹ ਤਾਂ ਟਾਈਮ ਪਾਸ ਹੀ ਆ ਛੱਪੜ ਵੀ।
ਸੜਕਾਂ ਜਿਹੜੀਆਂ ਦੇਖ ਰਹੇ ਹਾਂ ਅਸੀਂ, ਉਹ ਵੀ ਬੜੀ ਖਸਤਾ ਹਾਲਤ ਨੇ ਤੁਹਾਡੇ ਏਰੀਏ ਦੀਆਂ।
ਆਹ ਤੇ ਸੜਕਾਂ ਸਰ ਤੁਸੀਂ ਹੁਣ ਵੇਖ ਲਈਆਂ, ਚਲੋ ਇਹ ਬਣ ਗਈ ਸੀ ਇੱਕ ਵਾਰ ਸੜਕ, ਬਣ ਕੇ ਦੁਬਾਰਾ ਟੁੱਟਣ ਡਈ ਜੇ। ਇਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਪਿੰਡ ਆ ਜਾਂਦੇ, ਜਦੋਂ ਚਲੋ ਮਾਈਨਿੰਗ ਹੁੰਦੀ ਸੀ, ਰੇਤ ਨਿਕਲਦੀ ਸੀ, ਉਹ ਸਾਡੇ ਪਿੰਡ ਦੇ ਵਿੱਚ ਵੈਨਾਂ ਨਹੀਂ ਆਉਂਦੀਆਂ ਸਕੂਲ ਵਾਲੀਆਂ। ਉਹ ਕਹਿੰਦੇ ਗੱਗੋਮਾਹਲੋਂ ਆਪਣਾ ਬੱਚਾ ਚੜ੍ਹਾਇਓ ਜੇ ਚੜ੍ਹਾ ਕੇ ਜਾ ਸਕਦੇ ਜੇ। ਇੰਨਾ ਮਾੜਾ ਹਾਲ ਸੀ ਪਹਿਲਾਂ ਸੜਕਾਂ ਦਾ। ਚਲੋ ਹੁਣ ਤਾਂ ਫਿਰ ਵੀ ਅਸੀਂ ਕਹਿੰਦੇ ਪਹਿਲਾਂ ਨਾਲੋਂ ਫਿਰ ਹੀ ਸੁਧਾਰ ਆ। ਆਹ ਸੁਧਾਰ ਦੱਸਣ ਡੇ ਜੇ ਤੁਹਾਨੂੰ ਸਾਡੇ ਪਿੰਡ ਦਾ, ਹਾਂਜੀ, ਪਹਿਲਾਂ ਨਾਲੋਂ। ਤੇ ਕਹਿਣ ਦਾ ਮਤਲਬ ਇਹ ਆ ਵੀ ਜੇ ਆਪਾਂ ਕਹਿ ਦਈਏ ਆਜ਼ਾਦੀ ਤੋਂ ਬਾਅਦ 'ਚ ਵੀ ਮੰਨ ਲਓ ਆਪਣੇ ਇੱਥੇ ਕੋਈ ਸਾਨੂੰ ਇੱਥੇ ਵਿਕਾਸ ਹੋਇਆ ਆ, ਵਿਕਾਸ ਉਹ ਗਲੀਆਂ ਨਾਲੀਆਂ ਤੱਕ ਹੀ ਰਹਿ ਗਿਆ, ਬਾਕੀ ਵਿਕਾਸ ਜੇ ਗਿਣਿਆ ਜਾਵੇ ਤੇ ਸਾਡੇ ਪਿੰਡ ਕੋਈ ਨਹੀਂ ਹੋਇਆ ਜੀ।
ਵੇਖੋ ਜੀ, ਆਹ ਸਾਰੀ ਮਾਲਕੀ ਜ਼ਮੀਨ ਹੈ ਆਪਣੀ, ਕਿੰਨੇ ਸਾਲਾਂ ਤੋਂ ਸਾਡੀ ਸੰਭਾਲ ਤੋਂ ਪਹਿਲਾਂ ਹੀ ਢੱਠੀਆਂ ਜ਼ਮੀਨਾਂ, ਕੋਈ ਇਹਦਾ ਅੱਜ ਤੱਕ ਮੁਆਵਜ਼ਾ ਨਹੀਂ ਆਪਾਂ ਨੂੰ ਮਿਲਿਆ। ਹੁਣ ਇੱਥੋਂ ਤੱਕ ਸਰਕਾਰ ਨੇ ਸ਼ਿਕੰਜਾ ਕੱਸਤਾ ਵੀ ਆਪਾਂ ਰੇਤ ਵੀ ਆਪਣੇ ਘਰ ਵਾਸਤੇ ਨਹੀਂ ਖੱਟ ਸਕਦੇ ਬਣਾਉਣ ਵਾਸਤੇ, ਉਸੇ ਵੇਲੇ ਪਰਚਾ ਕਰਦੇ ਆ। ਸਾਡੀ ਬੇਨਤੀ ਹੈ ਵੀ ਸਰਕਾਰ ਨੂੰ ਮੁਆਵਜ਼ਾ ਦੇਣਾ ਚਾਹੀਦਾ। ਤੇ ਬਾਕੀ ਜਿਹੜੀਆਂ ਦਿੱਕਤਾਂ ਆਉਂਦੀਆਂ, ਵੇਖੋ ਉਹ ਤੁਹਾਡੇ ਸਾਹਮਣੇ ਜਿਹੜਾ ਪੁਲ ਬਣਿਆ ਜੋ ਉਸ ਲੰਘੀ ਦਾ ਜਾਈਦਾ, ਉਹ BSF ਦਾ ਦਾਇਰਾ ਜਿਹੜਾ ਵਧਾਤਾ ਇਹਨਾਂ ਨੇ, ਉਹਦਾ ਵੀ ਸਾਨੂੰ ਬਹੁਤ ਮੁਸ਼ਕਲ ਆਉਂਦੀ ਹੈ।
ਨਹੀਂ, ਤਾਰੋਂ ਪਾਰ ਤਾਂ ਚੈਕਿੰਗ ਹੁੰਦੀ ਸੀ ਜਾਂ ਤੁਹਾਨੂੰ ਪਰਮਿਸ਼ਨ ਲੈ ਕੇ ਜਾਣੀ ਪੈਂਦੀ, ਹੁਣ ਵੀ ਇੱਥੋਂ ਕਿਸੇ ਤਰ੍ਹਾਂ ਦੀ?
ਹੁਣ ਵੀ ਇੱਥੇ ਆਧਾਰ ਕਾਰਡ ਚੈੱਕ ਕਰਨ ਡਿਆ ਪਿਆ, ਸਹਿਜੇ ਸਹਿਜੇ ਡੈ ਪਏ ਨੇ ਸਖਤਾਈ ਕਰਨ। ਸ਼ਾਮਾਂ ਨੂੰ ਟਾਈਮ ਨਾਲ ਉੱਥੋਂ ਘੱਲ ਦਿੰਦੇ, ਅੱਗੇ ਜਦੋਂ ਮਰਜ਼ੀ ਜਾਈ ਆਈਦਾ ਸੀ, ਕੋਈ ਗੱਲ ਨਹੀਂ। ਸਾਡਾ ਤਾਰ ਤੋਂ ਬਹੁਤ ਪਿੱਛੇ ਆਪਾਂ ਰਹਿ ਜਾਂਦੇ, ਪਰ ਬਹੁਤ ਮੁਸ਼ਕਲ ਆਉਣ ਡਈ ਇਸ ਟਾਈਮ ਤੇ ਸਾਨੂੰ ਬਾਰਡਰ ਤੇ, ਤੇ ਸਾਡੀਆਂ ਜ਼ਮੀਨਾਂ ਦਾ ਅੱਜ ਤੱਕ ਸਾਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ। ਤਾਂ ਅਸੀਂ ਸਰਕਾਰ ਕੋਲ ਮੰਗ ਕਰਦੇ ਹਾਂ ਵੀ ਸਾਨੂੰ ਇਹ ਜ਼ਮੀਨ ਜਿਹੜੀ ਮਾਲਕੀ ਜ਼ਮੀਨਾਂ ਨੇ, ਇਹਨਾਂ ਦਾ ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ ਤੇ ਸਾਨੂੰ ਘਰ ਵਾਸਤੇ ਖਾਸ ਕਰਕੇ ਤੇ ਆਪਾਂ ਨੂੰ ਰੇਤ ਵਰਤਣ ਵਾਸਤੇ ਦੀ ਮਨਜ਼ੂਰੀ ਮਿਲਣੀ ਚਾਹੀਦੀ।
ਜੇ ਤੁਹਾਡੀਆਂ ਜ਼ਮੀਨਾਂ ਖਰਾਬ ਹੁੰਦੀਆਂ ਨੇ, ਫਸਲਾਂ ਖਰਾਬ ਹੁੰਦੀਆਂ, ਤਾਂ ਭਾਵ ਤੁਹਾਨੂੰ ਵਰਤਣ ਲਈ ਵੀ ਦਿੱਤੇ ਜਾਣ।
ਹਾਂਜੀ, ਵਰਤਣ ਨੂੰ ਆਹ ਤੁਹਾਡੇ ਸਾਹਮਣੇ ਵੇਖ ਲਓ, ਸਾਡੇ ਸਪਾਰਾ ਆਹ ਢੱਠੇ ਆ, ਫਿਰ ਜ਼ਮੀਨ ਨਾਲ ਨਾਲ ਪਪਲਰ ਲੱਗਾ, ਪਪਲਰ ਸਾਰਾ ਢਹਿ ਗਿਆ, ਇਹਦਾ ਕੋਈ ਮੁਆਵਜ਼ਾ ਨਹੀਂ, ਕੋਈ ਗੱਲਬਾਤ ਨਹੀਂ। ਆਹ ਹਰ ਵਾਰੀ ਆਹ ਵੇਖੋ ਅਗਲੇ ਬੰਨੇ ਵੀ ਸਾਰਾ ਪੱਥਰ ਜਿਹੜਾ ਢਹਿ ਕੇ ਨਾਲ ਹੀ ਜ਼ਮੀਨ ਢਹਿੰਦੀ ਆ, ਢਹਿ ਜਾਂਦੀ, ਬਣ ਜਾਂਦੀ ਆ, ਕੋਈ ਮਾਈ ਬਾਪ ਨਹੀਂ ਹੈਗਾ, ਸਰਕਾਰ ਨੇ ਕਦੀ ਸਾਰ ਨਹੀਂ ਲਈ। ਆਹ ਪਹਿਲਾਂ ਵੇਖੋ ਲੱਖਾਂ ਰੁਪਈਏ ਲਾ ਕੇ ਆਪਣੀ ਪਬਲਿਕ ਨੇ ਜਿਹੜੇ ਆ ਬੇੜੇ ਬਣਾਏ ਨੇ, ਜਿਨ੍ਹਾਂ ਦੇ ਆਪਾਂ ਜਾਂਦੇ ਆਉਂਦੇ ਨੇ ਪਾਰ ਟਰੈਕਟਰ ਟਰਾਲੀਆਂ ਲੈ ਕੇ, ਨਹੀਂ ਤੇ ਪਿੱਛੇ ਵਿੱਚੋਂ ਟਰੈਕਟਰ ਡੁੱਬਦੇ ਹੁੰਦੇ, ਕਣਕਾਂ ਰੁੜ ਜਾਂਦੀਆਂ, ਝੋਨੇ ਰੁੜਦੇ। ਹੁਣ ਚਲੋ ਥੋੜ੍ਹੀ ਬਹੁਤੀ ਸਹੂਲਤ ਆ ਜਿਹੜੀ ਮਿਲੀ ਆ ਵੀ ਜਿਹੜੀ 2-3 ਮਹੀਨੇ ਚਾਰ ਵਾਸਤੇ ਆ ਵੀ ਜਿਹੜਾ ਕੋਈ ਕਣਕ ਝੋਨਾ ਲੈ ਕੇ ਆਪਾਂ ਪਾਰੋਂ ਆ ਸਕਦੇ, ਹੋਰ ਕੋਈ ਸਹੂਲਤ ਨਹੀਂ ਹੈਗੀ। ਬਾਰਡਰ ਤੌਰ 'ਤੇ ਖਾਸ ਕਰਕੇ ਤਾਂ ਪੂਰੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ। ਹਾਂਜੀ।
ਤਾਂ ਇਹ ਸੀ ਪਿੰਡ ਚਾਹੜਪੁਰ, ਜਿੱਥੋਂ ਦੀਆਂ ਸਮੱਸਿਆਵਾਂ ਤੋਂ ਤੁਹਾਨੂੰ ਅਸੀਂ ਜਾਣੂ ਕਰਵਾਇਆ। ਪਿੰਡ ਦੇ ਵਿੱਚ ਸੜਕਾਂ ਜਿਹੜੀ ਗਲੀਆਂ ਜਿਹੜੀਆਂ ਨੇ ਉਹ ਹਜੇ ਤੱਕ ਕੱਚੀਆਂ ਨੇ ਜਾਂ ਸਿਰਫ ਇੱਟਾਂ ਦੇ ਨਾਲ ਜਿਹੜੀਆਂ ਪੁਰਾਣੇ ਸਮੇਂ ਦੇ ਵਿੱਚ ਬਣੀਆਂ ਹੋਈਆਂ ਸੀ ਉਵੇਂ ਬਣੀਆਂ ਹੋਈਆਂ, ਤੇ ਪਿੰਡ ਦੇ ਵਿੱਚ ਨਾ ਨਿਕਾਸੀ ਦਾ ਕੋਈ ਪ੍ਰਬੰਧ ਹੈ ਤੇ ਗਲੀਆਂ ਦੇ ਵਿੱਚ ਜਿਹੜਾ ਉਹ ਪਾਣੀ ਤੁਸੀਂ ਤਸਵੀਰਾਂ ਦੇ ਵਿੱਚ ਭਰਿਆ ਹੋਇਆ ਆਮ ਦੇਖ ਸਕਦੇ ਹੋ। ਤੇ ਉਸ ਤੋਂ ਬਾਅਦ ਪਿੰਡ ਦੇ ਲੋਕਾਂ ਦਾ ਕਹਿਣਾ ਕਿ ਨਸ਼ਾ ਵੀ ਇੱਕ ਵੱਡਾ ਮੁੱਦਾ, ਕਿਉਂਕਿ ਬਾਰਡਰ ਦੇ ਨੇੜੇ ਲੱਗਦਾ ਹੋਣ ਕਰਕੇ ਡਰੋਨ ਦੀ ਐਕਟੀਵਿਟੀਜ਼ ਜਿਹੜੀ ਹੈ ਉਹ ਜ਼ਿਆਦਾ ਰਹਿੰਦੀ ਹੈ ਤੇ ਨਸ਼ਾ ਜਿਹੜਾ ਉਸ ਦੇ ਉੱਤੇ ਵੀ ਕਾਬੂ ਪਾਉਣ ਦੀ ਅਪੀਲ ਪਿੰਡ ਦੇ ਲੋਕਾਂ ਦੇ ਵੱਲੋਂ ਸਰਕਾਰ ਨੂੰ ਕੀਤੀ ਗਈ ਹੈ। ਹੋਰ ਵੀ ਖਬਰਾਂ ਤੇ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ the unmute ਦੇ ਨਾਲ।